ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਆਪਣੀ ਖੜੀ ਆ ਜੀ ਐਤਕਾਂ ਦੀ, ਆਪਾਂ ਪਹਿਲਾ ਸੀਜ਼ਨ ਲਾਇਆ ਸੀਗਾ ਝੋਨੇ ਦਾ। ਮਹਾਰਾਜ ਨੇ ਕਿਰਪਾ ਕੀਤੀ ਆ, ਮਸ਼ੀਨ ਦਿੱਤੀ ਆ ਆਪਾਂ ਨੂੰ, ਮਹਾਰਾਜ ਨੇ ਜਹਾਜ਼ ਬਖਸ਼ਿਆ। ਤੇ ਆ ਸੁਪਰ ਸੀਡਰ ਵੀ ਲਿਆਂਦਾ, ਤਵੀਆਂ ਖਲੋਤੀਆਂ, ਮਹਾਰਾਜ ਦੀ ਕਿਰਪਾ ਪੂਰੀ ਧੰਨ ਧੰਨ ਹੋਈ ਪਈ ਆ। ਆ ਆਪਣਾ ਲੈਵਲਰ ਕਿਰਾਇਆ ਵੀ ਡੱਕਿਆ ਕਿ ਭੈਣ ਭਰਾ ਨੂੰ ਲੋੜ ਹੋਵੇ ਤੇ ਦੱਸਿਓ। ਸੰਦ ਸਾਰੇ ਰੱਖੇ ਆ, ਖੇਤੀ ਕਰਨ ਦਾ ਮਜ਼ਾ ਵੀ ਤਾਂ ਆਉਂਦਾ ਤੇ ਜੇ ਸੰਦ ਪੂਰੇ ਹੋਣਾ। ਆ ਰੋਟਾਵੇਟਰ ਆ, ਹੱਲਾਂ ਪਈਆਂ, ਗੁਰੂ ਸਾਹਿਬ ਦੀ ਕਿਰਪਾ। ਜੌਂਡੀਅਰ ਰੱਖਿਆ ਆਪਾਂ ਟਰੈਕਟਰ, ਜੌਂਡੀਅਰ ਟਰੈਕਟਰ ਵੀ ਆ। ਇਹ ਆਪਣੇ ਕੋ ਹੈਗਾ ਜੇ ਸੱਤ ਸੌ ਪੈਂਤੀ। ਛੱਪੜਾਂ ਛੁੱਪੜਾਂ ਦੇ ਵੀ ਠੇਕੇ ਮਾਰ ਲਈਦੇ, ਮਿੱਟੀ ਮੁੱਟੀ ਸੁੱਟਣੀ ਹੋਵੇ ਨਾ, ਸਾਰੇ ਟਰੈਕਟਰ ਰੱਖੇ ਆਪਾਂ। ਆਹ ਜੌਂਡੀਅਰ ਇੱਕ ਆਹ ਖਲੋਤਾ ਕਰਮਾਂ ਵਾਲਾ, ਇੰਡੋ ਫਾਰਮ ਖਲੋਤਾ, ਗੱਡੀ ਵੀ ਰੱਖੀ ਆਪਾਂ ਸਮਾਨ ਸਮੂਨ ਲਿਆਉਣ ਨੂੰ। ਸਾਰਾ ਕੁਝ ਹੀ ਮਹਾਰਾਜ ਦੀ ਕਿਰਪਾ ਨਾਲ ਕਿਰਪਾ ਕੀਤੀ ਮਹਾਰਾਜ, ਘਾਟ ਹੀ ਕਿਸੇ ਗੱਲ ਦੀ ਨਹੀਂ ਆ। ਤੇ ਆਹ ਟਰਾਲੇ ਟਰੈਕਟਰ ਆਹ ਮਿੱਟੀ ਦਾ ਠੇਕਾ ਮਾਰਿਆ ਸੀਗਾ ਤੇ ਆਪਾਂ ਰੱਖੇ, ਮਹਾਰਾਜ ਨੇ ਕਿਰਪਾ ਕੀਤੀ ਆ। ਲੋੜ ਹੋਈ ਕਿਤੇ ਮਿੱਟੀ ਮੁੱਟੀ ਢੋਣ ਦੀ ਕਿਸੇ ਗੱਲ ਦੀ ਤੇ ਜ਼ਰੂਰ ਦੱਸਿਓ, ਜਿੰਨੇ ਵੀ ਮੇਰੇ ਵੇਖਣ ਵਾਲੇ ਵੀਰ ਭਰਾ ਵਾ। ਆਹ ਵਾ ਸਾਰਾ ਆਪਾਂ ਸੰਦ ਰੱਖੇ ਆ ਤੇ ਇਸ ਤਰ੍ਹਾਂ ਹੀ ਕੰਮ ਚੱਲਦਾ ਮਹਾਰਾਜ ਦੀ ਕਿਰਪਾ ਦੇ ਨਾਲ। ਆ ਵੀ ਸਿੰਘ ਨਾਲ ਹੀ ਰਹਿੰਦਾ ਆਪਣੇ, ਬੜੀ ਕਿਰਪਾ ਮਹਾਰਾਜ ਦੀ। ਇਸ ਤਰ੍ਹਾਂ ਵੀ ਠੇਕੇ ਠੁਕੇ ਮਾਰ ਲਈਦੇ ਆ, ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਵਾ, ਇਸੇ ਤਰ੍ਹਾਂ ਹੀ ਚੱਲਦਾ ਵਾ। ਜਿਹੜੇ ਮੇਰੇ ਵੀਰ ਭਰਾ ਮੇਰੀ ਵੀਡੀਓ ਵੇਖਦੇ ਆ ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਸ ਐਸ ਜੱਲੇਵਾਲ, ਤੇ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਓ। ਆਪਾਂ ਇਸ ਤਰ੍ਹਾਂ ਦੀਆਂ ਹੀ ਹੋਰ ਵੀ ਤੁਹਾਡੀ ਕਿਰਪਾ ਦੇ ਨਾਲ ਵੀਡੀਓ ਪਾਵਾਂਗੇ, ਅਪਲੋਡ ਕਰਿਆ ਕਰਾਂਗੇ, ਹੋਰ ਜਾਣਕਾਰੀ ਦੇਵਾਂਗੇ ਤੁਹਾਨੂੰ ਗੁਰਦੁਆਰਾ ਖੜੇ ਦੇ ਖਾਲਸੇ ਬਾਰੇ ਵੀ, ਤੇ ਹੋਰ ਆਪਾਂ ਤੁਹਾਡੇ ਜਿਹੜੀ ਆ ਖੇਤੀਬਾੜੀ ਨਾਲ ਸੰਬੰਧ ਕੋਈ ਵੀ ਆ ਕਰਿਆ ਕਰਾਂਗੇ। ਬਸ ਮੇਰੇ ਵੀਰ ਸ਼ੇਅਰ ਤੇ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਕਰਿਓ, ਤੁਹਾਡਾ ਪਿਆਰ ਚਾਹੀਦਾ ਜੀ। ਤੇ ਗਾਂਹ ਫੇਰ ਵੀਡੀਓ ਬਣਾ ਕੇ ਪਾਵਾਂਗੇ, ਅੱਜ ਤੇ ਇੰਨੀ ਕੁ ਪ੍ਰਵਾਨ ਕਰਿਓ ਜੀ। ਹਾਂਜੀ, ਆਹ ਮਿਸਤਰੀ ਲਿਆਂਦਾ ਅਸੀਂ ਖੇਡੇ ਤੋਂ ਫੜ ਕੇ, ਬਹੁਤ ਵਧੀਆ ਮਿਸਤਰੀ ਆ। ਸਾਡੀ ਗੁਰਦੁਆਰੇ ਦੀ ਜਦੋਂ ਵੀ ਮੋਟਰ ਨਾ ਖਰਾਬ ਹੁੰਦੀ ਥੋੜੀ ਬਾਲੀ ਤੇ ਇਹੋ ਹੀ ਆਉਂਦਾ, ਤੇ ਪਤਾ ਨਹੀਂ ਇਹਦੇ ਹੱਥ 'ਚ ਜਾਦੂ ਕੀ ਆ। ਅਸੀਂ ਤੇ ਸਵੇਰ ਦੇ ਪੰਗੇ ਲੈਣ ਦੇ ਤੇ ਮੋਟਰ ਨਹੀਂ ਚੱਲੀ। ਆ ਆਇਆ ਵਿਚਾਰਾ ਤੇ ਹੁਣੇ ਹੀ ਮੋਟਰ ਨੂੰ ਵੇਖਿਆ ਤੇ ਮੋਟਰ ਕਿਰਪਾ ਹੋ ਗਈ ਆ ਵੀ ਚੱਲ ਪਈ ਆ। ਮਿਸਤਰੀ ਸਾਹਿਬ, ਨਾਂ ਕੀ ਤੇਰਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਖੇਡੇ ਵਾਲੇ ਮੋੜ ਤੇ ਇਹਨਾਂ ਦੀ ਦੁਕਾਨ ਆ ਤੇ ਬੜੇ ਬੰਦੇ ਚੰਗੇ ਆ, ਜਦੋਂ ਬੁਲਾਈਦਾ ਨਾ ਉਦੋਂ ਹੀ ਪਹੁੰਚ ਜਾਂਦਾ ਆ। ਵਾ ਜੋਰਾ ਸਿੰਘ ਜ਼ੀਰੋ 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 ਸੱਤ ਫਾਰਮ, ਨਹੀਂ ਜੋਰਾਵਰ ਫਾਰਮ, ਜੋਰਾਵਰ ਸਿੰਘ ਫਾਰਮ ਵਾਲਾ ਆ ਵਾ ਸਾਡਾ ਬੰਦਾ ਬਲਜਿੰਦਰ ਸਿੰਘ ਸਰਹਾਲੀ ਸਾਹਿਬ। ਇਹਨੂੰ ਸਾਰਾ ਜਿਹੜਾ ਵਾ ਇੱਥੋਂ ਦਾ ਰੋੜੀ ਰਾੜੀ ਕੁੱਟਣ ਦਾ ਨਾ ਸਾਰਾ ਇਹਦੇ ਕੋਲ ਸੇਵਾ ਵਾ। ਤੇ ਆ ਸਾਡੇ ਸਿੰਘ ਪਾਉਣ ਡੇ ਮੋਟਰ, ਤੇ ਤੁਹਾਨੂੰ ਦੱਸਿਆ ਮੋਟਰ ਨੂੰ ਹੱਥ ਲਾਉਂਦੇ ਮਿਸਤਰੀ ਪਤਾ ਨਹੀਂ ਕੀ ਇਹਦੇ ਹੱਥਾਂ 'ਚ ਜਾਦੂ ਆ। ਤੇ ਉਸ ਤਰ੍ਹਾਂ ਬੰਦਾ ਚੰਗਾ, ਜਦੋਂ ਬੁਲਾਈਦਾ ਉਸੇ ਵੇਲੇ ਆ ਜਾਂਦਾ। ਤੇ ਹੁਣ ਆਵੇ ਮੋਟਰ ਅਸੀਂ ਪਾਤੀ ਆ ਤੇ ਹੁਣ ਬਸ ਚਲਾਉਣੀ ਆ। ਮੋਟਰ ਵੀ ਕਰਮਾਂ ਵਾਲੀ ਇੱਕ ਵਾਰੀ ਕੱਢਣੀ ਪੈਂਦੀ ਆ ਤੇ ਫੇਰ ਪਾ ਦਈਦੀ ਆ। ਤੇ ਇਹਦੇ ਨਾਲ ਗੱਲ ਸਾਡੀ ਹੋਈ ਵੀ ਜਦੋਂ ਮੋਟਰ ਚੱਲ ਪਈ, ਪਾਣੀ ਕੱਢਤਾ, ਉਦੋਂ ਹੀ ਇਹਨੂੰ ਬਰਫੀ ਦੇ ਨਾਲ ਚਾਹ ਪਿਆਉਣੀ ਆ। ਤੇ ਆ ਆ ਜਿਹੜਾ ਛੋਟਾ ਇਹ ਆਂਦਾ ਮੈਂ ਬਾਰਾਂ ਕਰ ਲਈਆਂ, ਹੁਣ ਮੈਂ ਮੋਟਰਾਂ ਦਾ ਕੰਮ ਸਿੱਖਣ ਡਿਆ। ਆ ਭਾਈ ਸੁਰਿੰਦਰ ਸਿੰਘ ਆ, ਤਬਲਾ ਵਾਦਕ ਆ, ਇਹ ਤਬਲਾ ਬਹੁਤ ਵਜਾਉਂਦਾ ਵਧੀਆ। ਤੇ ਸਾਰੇ ਸਿੰਘ ਇਸ ਤਰ੍ਹਾਂ ਬਾਸ ਰਲ ਮਿਲ ਕੇ ਚੱਲ ਪੀਊ। ਕਿਰਪਾ ਆ ਗਈ ਮਹਾਰਾਜ ਦੀ ਕਿ ਲੈ ਚੰਗੀ ਤਰ੍ਹਾਂ ਲਾ ਮਿਸਤਰੀ।
ਨਟ ਕੱਸ ਲਏ ਮਿਸਤਰੀ ਚੱਜ ਨਾਲ, ਫੇਰ ਠੀਕ ਆ।
ਕੱਸੇ ਕੱਸੇ ਜੀ।
ਇੱਕ ਗੱਲ ਹੋਰ ਵੀ ਹੁੰਦੀ ਆ, ਇੱਕ ਗੱਲ ਹੋਰ ਵੀ ਹੁੰਦੀ ਆ, ਜਦੋਂ ਮਿਸਤਰੀ ਲੱਗਾ ਹੋਵੇ ਨਾ ਤੇ ਮੇਰੇ ਵਰਗੇ ਦਾ ਜ਼ੋਰ ਬਾਹਰੋਂ ਲੱਗੀ ਜਾਂਦਾ। ਕੱਲ ਉੱਥੇ ਟਰੈਕਟਰਾਂ ਦੇ ਹੋਂਡੇ ਸੀਗੇ ਟਰਾਲੇ ਖਿੱਚਣ ਦੇ, ਤੇ ਮੇਰੇ ਵਰਗੇ ਬਾਹਰੋਂ ਹੀ ਖਿੱਚਦੇ ਖਿੱਚਦੇ ਕਰੀ ਜਾਂਦੇ ਸੀਗੇ। ਤੇ ਇਸ ਤਰ੍ਹਾਂ ਵਾ ਵੀ ਜ਼ੋਰ ਜਿਹੜਾ ਬਾਹਰ ਉਹਦਾ ਜ਼ਿਆਦਾ ਲੱਗੀ ਜਾਂਦਾ, ਪਤਾ ਨਹੀਂ। ਆਵੇ ਹੁਣ ਉਹ ਮਿਸਤਰੀ ਵਿਚਾਰਾ ਡਿਆ ਵਾ ਤੇ ਉਹ ਚੱਲ ਤੇ ਪੈਣੀ ਆ ਤੇ ਕਰੀ ਜਾਂਦਾ ਖਿੱਚਦੇ ਮਿਸਤਰੀ ਚੱਲ ਪਈ ਚੱਲ ਪਈ ਹੈ। ਵੇਖ ਲੋ ਬੰਦਾ ਚੰਗਾ ਏ ਮਿਸਤਰੀ ਜਿਹੜਾ ਨਾ, ਜਦੋਂ ਮਰਜ਼ੀ ਫੜ ਕੇ ਲੈ ਆਈਦਾ ਇਹਨੂੰ। ਲਵਾਇਆ ਸੀਗਾ ਜੀ ਏਅਰ ਫਾਈਬਰ, ਆਵੇ jio ਦਾ ਏਅਰ ਫਾਈਬਰ ਲਵਾਇਆ ਸੀ ਗੁਰਦੁਆਰੇ ਖੜੇ ਦੇ ਖਾਲਸੇ। ਤਿੰਨ ਕਨੈਕਸ਼ਨ ਅਸੀਂ ਲਵਾਏ, ਸਾਨੂੰ ਲੋੜ ਬੜੀ ਸੀ, ਨੈਟ ਨਹੀਂ ਸੀ ਚੱਲਦਾ ਤੇ ਇਹ ਲਵਾਇਆ ਜੇ। ਪਹਿਲੇ ਮਹੀਨੇ ਤੇ ਬੜੀ ਸਪੀਡ ਸੀ ਤੇ ਹਜ਼ਾਰ ਰੁਪਈਏ ਵਾਲਾ ਪਲਾਨ ਲੈ ਲਿਆ, ਹਜ਼ਾਰ ਰੁਪਈਆ ਮਹੀਨੇ ਦਾ ਅਸੀਂ ਦਿੰਦੇ ਰਹੇ। ਤੇ ਮੁੜ ਕੇ ਸਪੀਡ ਜਿਹੜੀ ਇਹਦੀ ਘਟਦੀ ਘਟਦੀ ਘਟ ਗਈ। ਬੜੇ ਫੋਨ ਲਾਏ ਸਰਹਾਲੀ ਇਹਨਾਂ ਦਾ ਦਫ਼ਤਰ jio ਵਾਲਿਆਂ ਦਾ, ਕਿ ਸਾਡੀ ਗੱਲ ਨਹੀਂ ਸੁਣੀ। ਅੱਜ ਅਸੀਂ ਤਿੰਨ ਜਿਹੜੇ ਆ ਕਨੈਕਸ਼ਨ ਇਹ ਟਰਮੀਨੇਸ਼ਨ ਵਾਸਤੇ ਪਾਤੇ ਆ। ਅਸੀਂ ਸਾਰਿਆਂ ਨੂੰ ਬੇਨਤੀ ਇਹੋ ਕਰਦੇ ਹਾਂ ਵੀ ਭਾਊ jio ਦਾ ਨਾਂ ਹੀ ਲਵਾਇਓ। ਕਹਿੰਦੇ ਸੀ ਲੋਕ ਵੀ jio ਵਾਕਿਆ ਹੀ ਖਿਲਾਫ ਆ ਤੇ ਹੈ ਵੀ ਵਾਕਿਆ ਹੀ। ਅਸੀਂ ਤੇ ਮਜਬੂਰੀ ਕਰਨ ਵਾਲੇ ਲਵਾ ਲਿਆ ਵੀ ਇੱਥੇ ਚੈਨਲ ਲਾਈਵ ਚੱਲਦਾ ਵਾ, ਵੀਡੀਓ ਵੂਡੀਓ ਪਾਈ ਦੀਆਂ ਸੀ ਨਾ, ਗੁਰਦੁਆਰਾ ਸਾਹਿਬ ਦਾ ਆਪਣਾ ਚੈਨਲ ਆ ਤੇ ਕੈਮਰੇ ਚੱਲਦੇ ਸੀ। ਇਹ ਅੱਜ ਅਸੀਂ ਸਾਰੇ ਹੀ ਕਟਾਤੇ ਆ ਤੇ ਅਸੀਂ ਮਾਫੀ ਚਾਹੁੰਦੇ ਆ। ਤੇ ਬਾਕੀ ਅਸੀਂ ਇਹੋ ਹੀ ਬੇਨਤੀ ਕਰਦੇ ਆ ਵੀ ਨਾ ਕੋਈ ਸੁਣਦਾ ਜੇ jio ਵਾਲਾ, ਇਹ ਰੱਜ ਗਏ ਆ, ਤੇ ਨਾ ਕੋਈ ਇੱਥੇ ਪੁੱਛਦਾ ਜੇ। ਤੇ ਅਸੀਂ ਸਾਰੇ ਅੱਜ ਟਰਮੀਨੇਟ ਕਰਾਤੇ ਆ ਤੇ ਨਵੇਂ ਕਨੈਕਸ਼ਨ ਬੀ ਐਸ ਐਨ ਦਾ ਹੀ ਠੀਕ ਆ, ਉਹ ਵਧੀਆ ਚੱਲਦਾ, ਅਸੀਂ ਅੱਜ ਲਵਾ ਲਿਆ। ਆ ਅਸੀਂ ਅੱਜ ਜਾਣ ਡੇ ਜੀ ਬੰਬੀ ਤੇ। ਆ ਵੇਖੋ ਕਿੱਡਾ ਵਧੀਆ ਵਿਊ ਆ, ਕਣਕਾਂ ਵੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਮਹਾਰਾਜ ਕਿਰਪਾ ਕਰੇ, ਚੰਗਾ ਰੇਟ ਫਸਲਾਂ ਦਾ ਮਿਲ ਜੇ, ਚੜ੍ਹਦੀ ਕਲਾ ਦੇ ਵਿੱਚ ਹੋਵੇ।
ਤੇ ਅਸੀਂ ਨਾ ਬੰਬੀ ਤੇ ਜਾਣ ਡੇ ਆਪਣੀ ਮੋਟਰ ਤੇ, ਕੈਮਰਾ ਲਾਇਆ ਸੋਲਰ ਸਿਸਟਮ ਤੇ। ਤੇ ਆਹ ਚੋਰ ਬੜੇ ਪੈਂਦੇ ਆ ਨਾ ਜੀ, ਤੇ ਕੈਮਰੇ ਨੇ ਕਿਹੜਾ ਬੰਦਾ ਫੜ ਲੈਣਾ, ਚਲੋ ਡਰ ਹੀ ਆ ਇਹਦਾ। ਤੇ ਬੰਦਾ ਇਹ ਅਲਰਟ ਕਰ ਦਿੰਦਾ ਵਾ, ਮੋਬਾਈਲ ਤੇ ਲਾਇਆ ਨਾਲ ਹੀ, ਤੇ ਜਦੋਂ ਕੋਈ ਗਾੜੀ ਲੰਘਦਾ ਉਦੋਂ ਹੀ ਟੂੰ ਟੂੰ ਕਰਨ ਡਿਆ ਪੈਂਦਾ। ਤੇ ਬੰਦੇ ਜਿੰਨਾ ਉਤਰਾ ਕੰਮ ਕਰਦਾ ਵਾ। ਇਜ ਵਿਜ ਕੰਪਨੀ ਦਾ ਲਾਇਆ ਆ, ਆਪਣੀ ਮੋਟਰ ਆ ਤੇ ਕੈਮਰਾ ਲਾਇਆ ਉੱਤੇ ਆ ਆਵੇ। ਇਧਰੋਂ ਸੂਰਜ ਪੈਂਦਾ, ਦਿਖਦਾ ਨਹੀਂ ਹੋਣਾ। ਇਜ ਵਿੱਚ ਕੰਪਨੀ ਦਾ ਆ ਪਲੇਟ ਲਾਈ ਜੀ, ਆਵੇ ਪਲੇਟ, ਆਹ ਪਲੇਟ ਲਾਈ, ਅਠਾਰਾਂ ਸੌ ਰੁਪਏ ਦੀ ਪਲੇਟ ਆਈ ਜੇ ਸੋਲਰ ਵਾਲੀ। ਤੇ ਛੋਟੀ ਜਿਹੜੀ ਬੈਟਰੀ ਪੰਦਰਾਂ ਸੌ ਦੀ ਬੈਟਰੀ ਅਸੀਂ ਲਾਈ ਆ, ਵਿੱਚ ਜਗਾੜ ਲਾਇਆ, ਘੁੰਮਣ ਵਾਲਾ ਕੈਮਰਾ ਲਾਇਆ। ਤੇ ਇਹਦੀ ਮੌਜ ਬੜੀ ਆ ਵੀ ਘਰੋਂ ਬੈਠੇ ਵੇਖ ਲਈਦਾ। ਸਿਮ ਵਾਲਾ ਕੈਮਰਾ ਏ, ਸਿਮ ਵਾਲਾ ਇਹ ਕੈਮਰਾ ਵਾ ਤੇ ਘਰੋਂ ਬੈਠੇ ਵੇਖ ਲਈਦਾ ਮੋਟਰ ਬੱਤੀ ਆਈ ਕਿ ਨਹੀਂ। ਬੜਾ ਸੁੱਖ ਇਹਦਾ। ਤੇ ਗੇੜਾ ਗੂੜਾ ਮਾਰ ਜਾਈਦਾ ਇਸ ਤਰ੍ਹਾਂ ਮੋਟਰ ਤੇ ਆ ਕੇ, ਤੇ ਵਧੀਆ ਸਿਸਟਮ ਆ, ਬੜੀ ਸਹੂਲਤ ਹੈ ਇਹਦੀ, ਵਧੀਆ ਵਾ, ਬੰਦੇ ਜਿੰਨਾ ਕੰਮ ਕਰਦਾ ਏ।